ਇਹਨਾਂ ਤੋਂ ਬਾਅਦ ਬੈਠਕ ਪੁਸ਼ਪਿੰਦਰ ਦੀ ਕਿਆ ਹੈ।
ਮੇਰੀ ਕਵਿਤਾ ਹੈ ਕਵਿਤਾ ਦੀ ਪਰਿਭਾਸ਼ਾ। ਜ਼ਰੂਰੀ ਨਹੀਂ ਹਰ ਜ਼ਖਮ ਚੋਂ ਲਹੂ ਹੀ ਨਿਕਲੇ, ਹਰ ਦਰਦ ਦੀ ਚੀਖ ਮੌਲਿਕ ਹੋਵੇ ਤੇ ਹਰ ਸਤਰ ਵਿਸ਼ਰਾਮ ਚਿੰਨ੍ਹ ਤੇ ਮੁੱਕੇ। ਜ਼ਰੂਰੀ ਨਹੀਂ ਹਰ ਜ਼ਖਮ ਚੋਂ ਲਹੂ ਹੀ ਨਿਕਲੇ, ਹਰ ਦਰਦ ਦੀ ਚੀਖ ਮੌਲਿਕ ਹੋਵੇ, ਹਰ ਸਤਰ ਵਿਸ਼ਰਾਮ ਚਿੰਨ੍ਹ ਤੇ ਮੁੱਕੇ। ਅਸੀਂ ਜੋ ਇਸ ਪਲ ਵਿੱਚ ਹਾਂ, ਹੋਰ ਹੋਵਾਂਗੇ ਅਗਲੇ ਪਲਾਂ ਵਿੱਚ। ਕਵਿਤਾ ਦੇ ਹੁਣ ਦੇ ਅਰਥ ਬਦਲ ਜਾਣਗੇ ਅਗਲੇ ਹੀ ਪਲ। ਕਿਸੇ ਜਿੰਨੇ ਕਣ ਕਾਇਨਾਤ ਦੇ, ਓਨੀਆਂ ਦਿਸ਼ਾਵਾਂ ਮਨ ਦੀਆਂ ਤੇ ਓਨੇ ਹੀ ਅਰਥ ਨਜ਼ਮਾਂ ਦੇ। ਕਿਸੇ ਇੱਕ ਪਲ ਨੂੰ ਘੁੱਟ ਕੇ ਨਾ ਫੜ, ਕਿਸੇ ਇੱਕ ਪੈੜ ਦੀ ਅਰਾਧਨਾ ਨਾ ਕਰ, ਕਿਸੇ ਇੱਕ ਨਜ਼ਮ ਨਾਲ ਮੋਹ ਨਾ ਪਾਲ। ਸਫ਼ਰ ਦਾ ਧਰਮ ਹੈ ਚੱਲਣਾ, ਆਵਾਜ਼ ਦਾ ਕਰਮ ਹਰਕਤ ਦੇਣਾ, ਹਰਫਾਂ ਦਾ ਧਰਮ ਰਾਹ ਖੋਲ੍ਹਣਾ, ਨਜ਼ਮਾਂ ਤਾਂ ਮਹਿਜ਼ ਪੈੜਾਂ ਹੁੰਦੀਆਂ। ਕੋਈ ਕੋਈ ਪਰਵਾਜ਼ ਖੰਭਾਂ ਤੋਂ ਬਾਗੀ ਵੀ ਹੁੰਦੀ ਤੇ ਕੋਈ ਕੋਈ ਨਜ਼ਮ ਹਰਫਾਂ ਤੋਂ ਬਿਨਾਂ ਵੀ ਸੰਚਾਰ ਕਰਦੀ। ਕਵਿਤਾ ਨੂੰ ਮਾਣਨ ਲਈ ਕੁਰੇਦਣਾ ਪੈਂਦਾ ਸੰਵੇਦਨਾ ਨੂੰ ਤੇ ਅਰਥਾਂ ਦੇ ਦਗਦੇ ਕੋਲਿਆਂ ਤੇ ਮਹਿੰਦੀ ਵਾਲੇ ਪੈਰ ਧਰਨੇ ਪੈਂਦੇ। ਹਰ ਹਰਫਾਂ ਦੇ ਜੰਗਲ 'ਚ ਸੰਦਲ ਵੀ, ਕਰੀਰ ਵੀ ਤੇ ਰੂਹ ਦੀ ਅਬਾਬੀਲ ਟਹਿਣੀਆਂ ਬਦਲਦੀ ਰਹਿੰਦੀ ਤੇ ਨਜ਼ਮ ਬਦਲਦੀ ਰਹਿੰਦੀ ਜਿਲਦਾਂ ਨੂੰ। ਮੁਸ਼ਕਲ ਨਹੀਂ ਹੁੰਦੀ ਕਿਸੇ ਵੀ ਯੁੱਗ ਦੀ ਕੋਈ ਵੀ ਕਵਿਤਾ, ਆਪਣੇ ਜ਼ਖਮਾਂ ਨੂੰ ਹਰੇ ਰੱਖਣਾ ਹੁੰਦਾ ਹੈ ਬਸ। ਮੁਸ਼ਕਲ ਨਹੀਂ ਹੁੰਦੀ ਕਿਸੇ ਵੀ ਯੁੱਗ ਦੀ ਕੋਈ ਵੀ ਕਵਿਤਾ, ਆਪਣੇ ਜ਼ਖਮਾਂ ਨੂੰ ਹਰੇ ਰੱਖਣਾ ਹੁੰਦਾ ਹੈ ਬਸ। ਹਰ ਹਰਫ ਦੀ ਵੱਖਰੀ ਤਾਸੀਰ, ਹਰ ਪੈੜ ਦਾ ਆਪਣਾ ਰੰਗ, ਤੂੰ ਸਿਰਫ ਰੰਗਾਂ ਦੀ ਤਾਸੀਰ ਪਛਾਣ, ਹਾਣ ਦੀ ਨਜ਼ਮ ਤਲਾਸ਼ ਲਵੇਗੀ ਤੈਨੂੰ ਖੁਦ ਹੀ। ਅੱਡੀਆਂ ਨਾ ਕੂਚ ਸਫ਼ਰ ਦੇ ਅੱਧ ਵਿਚਕਾਰ, ਕਿਤੇ ਧੋਤੀਆਂ ਨਾ ਜਾਣ ਬਿਹਤਰੀਨ ਨਜ਼ਮਾਂ। ਮਿਹਰਬਾਨੀ।
ਆਪਣੇ ਜ਼ਖਮਾਂ ਨੂੰ ਕਵਿਤਾ ਰਾਹੀਂ ਹਰੇ ਰੱਖਣ ਦਾ ਯਤਨ ਕਰ ਰਹੇ ਸਨ ਦਰਸ਼ਨ।